ਮੇਰਾ ਮੁੰਡਾ ਸੀ ਜੀ ਤੇ ਇੱਕ ਮੇਰੀ ਨੂੰਹ ਸੀ ਤੇ ਇੱਕ ਮੇਰੀ ਪੋਤੀ ਸੀ ਤੇ ਆ ਦਵਾਈ ਲੈਣ ਜਾ ਰਹੇ ਸੀ ਦਰਦ ਦੀ ਮੁੰਡੇ ਦੇ ਦਰਦ ਹੁੰਦਾ ਸੀ ਤੇ ਉੱਥੇ ਆਪਣੇ ਪਿੰਡ ਵਾਲੀ ਗਰੀ ਫੈਕਟਰੀ ਉਹਦੇ 'ਚ ਲੱਗਿਆ ਹੋਇਆ ਸੀ ਉਦੋਂ ਛੁੱਟੀ ਲੈ ਕੇ ਆਇਆ ਸੀ 1 ਵਜੇ ਤੇ ਕਿਦੋਂ ਦਵਾਈ ਲੈਣ ਘਰੋਂ ਬੱਸ ਆਪਦੇ ਘਰ ਵਾਲੇ ਨੂੰ ਮੋਟਰਸਾਈਕਲ ਤੇ ਲੈ ਕੇ ਗਏ ਪਰ ਜਾਂਦਦੇ ਸੀ ਮੂਰੇ ਮੀ ਆ ਗਿਆ ਅੱਡੇ ਤੇ ਖੜਾ ਕੇ ਮੋਟਰਸਾਈਕਲ ਆ ਤੇ ਆ ਬੱਸ ਚੜ ਗਏ ਅਸਾਂ ਪਾਚੜ ਕੇ ਗਾਂ ਜਾ ਕੇ ਬਸ ਪੰਜ ਸੱਤ ਮਿੰਟਾਂ ਦਾ ਹਾਸਾ ਹੀ ਹੋ ਗਿਆ ਨੇੜੇ ਜਾ ਕੇ ਕਿਲੋ 2 ਕਿਲੋ ਮੀਟਰ ਤੇ ਅੱਛਾ ਇਹ ਪਟੰਡੇ ਮੋਟਰਸਾਈਕਲ ਵੀ ਜਾਂਦੇ ਸੀ ਪਹਿਲਾਂ ਪਹਿਲਾਂ ਮੋਟਰਸਾਈਕਲ ਤੇ ਜਾਂਦੇ ਸੀ ਘਰੋਂ ਔਣੀ ਜਿਹੜੀ ਉਹਨੂੰ ਪਹਤਾ ਕੇ ਲੈ ਗਈ ਕਾਰ ਆਹਾਂ ਫੋਣੀ ਵਾਹ ਕੇ ਲੈ ਗਈ ਬੱਸ ਜੇ ਮੈਂ ਉਹਦੀ ਉੱਥੋਂ ਇੱਕ ਜਨ ਭੱਜ ਕੇ ਜਾ ਕੇ ਚੜ ਗਏ ਬੱਸ ਉੱਤਰ ਨੂੰ ਸਾਰੀ ੱਡੇ ਤੇ ਮੋਟਰਸਾਈਕਲ ਖੜਾ ਗਈ ਤਿੰਨੇ ਕੋ ਸਾਨੂੰ ਅਸੀਂ ਪਟਵਾਰਖਾਨੇ 'ਚ ਬੈਠੇ ਸੀ ਜਦੋਂ ਸਪੀਕਰ ਚ ਲਾਉਸਮੈਂਟ ਹੋਈ ਵੀ ਐ ਕਰਕੇ ਬਸਨ ਵਾਲੇ ਜਿਹੜੀ ਕੀ ਤਾਂ ਅਸੀਂ ਉੱਥੋਂ ਮੈਡੀਕਲ ਦੀ ਦੁਕਾਨ ਤੋਂ ਉੱਥੋਂ ਲੈ ਕੇ ਗੱਡੀ ਅਸੀਂ ਬਾਹਰ ਦੀ ਬਾਹਰੀ ਬਾਗੇ ਤੋਂ ਤਾਂ ਪછી ਵੈਸੀ ਮਦਦ ਕਰਨ ਲਈ ਗਈ ਸੀ ਅਜਿਆ ਮਦਦ ਤੂੰ ਹੀ ਕਰਨ ਗਈ ਸੀ ਜੀ ਵੀ ਜਾ ਕੇ ਕੱਢ ਗਈ ਕਰ ਹਿੰਮਤ ਨਾਲ ਵੀ ਕਾਉ ਕਿਸੇ ਦੀ ਜਾਨ ਬਚਦੀ ਆ ਬਚਾ ਲਗੀ ਤੇ ਜਾਨੀ ਉਹਨਾਂ ਦਾ ਜਦੋਂ ਅਸੀਂ ਗਏ ਤੇ ਆ ਮੇਰਾ ਮੁੰਡਾ ਗਾਹਾਂ ਦੇ ਵਿੱਚੋਂ ਕੱਢੀ ਆਉਂਦੇ ਸੀ ਆ ਬਾਹਰ ਜੇ ਨਿਕਲਿਆ ਯਾਨੀ ਆ ਕੇ ਮੈਨੂੰ ਕਹਿਆ ਕਿ ਕਹਿੰਦੇ ਹੁੰਦੇ ਆ ਪਾਪਾ ਗੁੜਮਾ ਕਾਹਨੋਂ ਕਹਿੰਦਾ ਕੁੜੀ ਵੀ ਵਿੱਚ ਐ ਤੇ ਉਹ ਵੀ ਉਹ ਤੂੰ ਕੱਢ ਲਾ ਤੂੰ ਕੁੜੀ ਨੂੰ ਮੈਂ ਤਾਂ ਨਿਆ ਰੋਈ ਜੇ ਗਿਆ ਚੈੱਕ ਵੀ ਤੂੰ ਤਾਂ ਨਿਕਲ ਬਾਹਰ ਉਹ ਕੱਢ ਗੁੱਢ ਕੇ ਬਾਹਰ ਐਨੀ ਕੁੜੀ ਨੂੰ ਕੋਦੋਂ ਅਸੀਂ ਦੇਖਿਆ ਕੁੜੀ ਕੋਈ ਤੁਹਾਨੂੰ ਸਹੀ ਨਹੀਂ ਵਿੱਚੋਂ ਤੇ ਐਨੀ ਵੇ ਘਰ ਦੇ ਨੂੰ ਕੋਦੋਂ ਇਹਨੂੰ ਕੱਟਿਆ ਉਹ ਬਸ ਵਿੱਚੋਂ ਜ ਤੇ ਉਹ ਦੁਹਰ ਕੁੜੀ ਕੱਢੀ ਜੇ ਤੁਸੀਂ ਨੂੰ ਵੀ ਆਪ ਹੀ ਕੱਢੀ ਹੈ ਹਾਂ ਨੂੰ ਵੀ ਆਪ ਹੀ ਗੱਡੀਆਂ ਨਾਲ ਮੁੰਡਿਆਂ ਦੇ ਨਾਲ ਮੈਂ ਤਾਂ ਅਸੀਂ ਤਾਂ ਉੱਤੇ ਸੀ ਮੁੰ ਨੂੰ ਮੁੰਡਿਆਂ ਨੇ ਕੱਢੀ ਹੈ ਕਿਹੜੇ ਵਿੱਚ ਸੀ ਜੀ ਬੱਸ ਚ ਜਦੋਂ ਬਾਹਰ ਕੱਢੀ ਉਹ ਲੱਥ ਹੋ ਗਈ ਸੀ ਬਸ ਕੱਢਣ ਸਾਰੀ ਹੋ ਗਈ ਜੀ ਕਿੰਨਾ ਔਖਾ ਹੋ ਗਿਆ ਔਖਾ ਅੱਲਾ ਥੋੜਾ ਮੁੰਡਾ ਸੀ ਇਹ ਤੇ ਜਦੋਂ ਲਾਸ਼ ਆਈ ਤੁਹਾਨੂੰ ਬੜਾ ਔਖਾ ਔਖਾ ਬਹੁਤ ਜ਼ਿਆਦਾ ਹੋ ਗਿਆ ਜੀ ਕਿੰਨਾ ਕਿਦੋਂ ਉਹਨਾਂ ਥੱਤੀ ਸਮਾਨ ਨੂੰ ਹੋ ਗਈ ਉਹਦੇ ਵੀ ਦਿਖਣੇ ਹਟ ਗਏ ਸਾਰਾ ਕੁਝ ਕੀ ਹੋ ਗਈ ਆ ਕਹਾਣੀ ਬਣਦੀ ਉੱਥੇ ਦੇਖਣ ਸਾਰੀ ਉਹਦੀ ਹੋ ਗਿਆ ਵੀ ਆ ਗੱਲ ਕੀ ਬਣਦੀ ਤੇ ਮੁੰਡੇ ਦਾ ਇਹ ਹੋ ਗਿਆ ਉਹਦੀ ਛੇਹਰਾ ਬਦਲ ਜਾਂਦਾ ਤੁਹਾਨੂੰ ਪਤਾ ਹੈ ਇਹ ਕਰਕੇ ਤੇ ਫਿਰ ਕਦੋਂ ਅਸੀਂ ਕੱਢ ਕੇ ਆ ਲਈ ਤੇ ਉਹਨੂੰ ਇਧਰ ਫੇਰ ਹਸਪਤਾਲ ਚਾ ਭੇਜਦੇ ਨੂੰ ਤੇ ਪੁੱਤੀ ਤਾਂ ਤੇ ਮੁੰਡਾ ਉਦੋਂ ਬਾਅਦ ਕਦੇ ਵੀ ਇਹ ਚੱਲਦੇ ਨਹੀਂ ਲੀੜੇ ਲੈ ਕੇ ਫਿਰ ਉਹ ਟੜਕੇ ਲੈਂਦਾ ਇੱਥੇ ਜਦੋਂ ਦਰਦ ਵਾਲਾ ਹੋਈ ਗਿਆ ਤੇ ਸੱਟਾਂ-ਸੱਟਾਂ ਵੱਧਦਾ ਉਹਦੇ ਮੁੰਡੇ ਦੇ ਵੀ ਤੇ ਕੋਈ ਇਲਾਜ ਹੋ ਰਿਹਾ ਮੁੰਡੇ ਦਾ ਮੁੰਡੇ ਵਿੱਚ ਦਾਖਲ ਹੈ ਅਜੇ ਬੱਚੇ ਜਿਆਦੇ ਮੁੰਡੇ ਦੱਸਤਾ ਨਹੀਂ ਇਸ ਤਰ੍ਹਾਂ ਦੀ ਘਟਨਾ ਕਾਪੀ ਆਈ ਹੈ ਉਹਨੂੰ ਦੱਸਿਆ ਨਹੀਂ ਜੀ ਹਲੇ ਉਹ ਮੁੰਡੇ ਨੂੰ ਜਮਈ ਨਹੀਂ ਦੱਸਿਆ ਉਹ ਬਾਲਾ ਕਰਦਾ ਸੀ ਗੁੱਡੀ ਉਹਦੇ ਕੋਲ ਹੀ ਰਹਿੰਦੀ ਚਤੋਂ ਪਰ ਕਿਹੜੀ ਛੋਟੀ 2 ਸਾਲ ਦਾ ਪੁੱਤ ਸੀ ਮੇਰੀ ਤੇ ਉਹ ਉਹਦੇ ਕੋਲ ਹੀ ਰਹਿੰਦੀ ਉਹ ਬਾਲਾ ਉਹ ਤਾਂ ਕਰਕੇ ਸੀ ਦੱਸਿਆ ਨਹੀਂ ਪੁੱਛੀ ਸਾਨੂੰ ਜਾਂਦਾ ਮੋੜ ਮੋੜ ਵੀ ਕੀ ਗੱਲ ਬਣ ਗਈ ਸੀ ਕਹਿੰਦੇ ਵੀ ਹਲੇ ਭਈ ਕੋਈ ਨਹੀਂ ਉਹਦੇ ਚਾਲ ਆਏ ਪਏ ਅਕਲੀ ਅੱਜ ਵੀ ਜਾਨੇ ਵਾਲੇ ਠੀਕ ਹੈ ਕਰਾ ਮੜੇ ਜੀ ਵੀ ਫੇਰ ਪਤਾ ਲੱਗੂਗਾ ਭਾਈ ਥੋੜਾ ਕੱਲਾ ਮੁੰਡਾ ਸੀ ਆ ਕੱਲਾ ਮੁੰਡਾ ਹੀ ਸੀ ਉਹ ਕਿਨੂੰ ਤੋਂ ਨਹੀਂ ਪਤੋਂ ਨਹੀਂ ਬਹੁਤ ਪਿਆਰ ਕਰਦੀ ਬਹੁਤ ਜ਼ਿਆਦਾ ਕਰਦੀ ਸੀ ਕਿੰਨਾ ਕਹਿੰਦਾ ਉਹਨਾਂ ਜੀ ਸਾਡੇ ਤੋਂ ਮੜੇ ਪਾਸੇ ਵੀ ਨਹੀਂ ਜਾਂਦੀ ਸੀ ਉਹਦੇ ਹੱਥ ਨੇ ਤੜਕੇ ਕੋਲ ਹੀ ਰਹਿੰਦੀ ਸੀ ਸਾਡੇ ਜਦੋਂ ਖ ਆ ਭੱਜ ਕੇ ਆਉਂਦੀ ਸੀ ਕਿਤੇ ਬਾਹਰੋਂ ਆਉਂਦੇ ਉਹਦੀ ਭੱਜ ਕੇ ਆਉਂਦੀ ਪਾਣੀ ਲਿਉਂਦੀ ਛੋਟੀ ਜੀ ਸੀ ਜਮਾ ਦਾਦੂ ਨੂੰ ਪਾਣੀ ਲਿਆ ਕੇ ਦੋ ਆਪ ਘੋਮੇ ਚੱਕੀ ਦਾਣੇ ਚ ਭੱਜ ਕੇ ਆਉਂਦੀ ਸਾਡੇ ਗਨੀਏ ਐਵੇਂ ਗਈ ਸੀ ਮੂੰਹ ਬਹੁਤ ਜ਼ਿਆਦਾ ਲਿੰਦੀ ਘਰਦਵਾਰ ਹੀ ਜਾਂਦੀ ਸੀ ਕੀ ਕਹਿੰਦੇ ਹੁੰਦੇ ਆਥ ਨੇ ਆਪਦੀ ਦਾਦੀ ਦੇ ਨਾਲ ਹਾਂ ਉਹ ਪਰਿਵਾਰ ਦਾ ਕਿੰਨਾ ਪਾਪਾ ਥੋੜੀ ਵਾਈਪ ਦਾ ਪੂਰਾ ਹਾਲ ਬਹੁਤ ਬੁਰਾ ਹਾਲ ਸਾਰੇ ਪਰਿਵਾਰ ਦੀ ਪੂਰਾ ਹਾਲ ਹੈ ਜੀ ਸਾਡੇ ਲਈ ਵੀ ਕੋਈ ਆਈ ਨਹੀਂ ਹੁਣ ਸਾਡੇ ਅੱਖਾਂ ਦੇ ਮੂਰੇ ਆਹੀ ਸੀ ਜੀ ਹੋ ਰਹੀ ਨਹੀਂ ਕੋਈ ਕੋਡੇ ਦਾ ਲਾਸਟ ਕਰ ਰਹੀ ਹੈ ਪ੍ਰਸ਼ਾਸਨ ਨਹੀਂ ਇਲਾਜ ਕਰ ਰਿਹਾ ਕੋਈ ਇਲਾਜ ਕਰ ਰਿਹਾ ਕੋਈ ਇਲਾਜ ਨਹੀਂ ਕਰਿਆ ਤੜਕੇ ਇੱਕ ਟਿਕਾ ਲਾਇਆ ਮੁਰਕੇ ਕੋਈ ਬਾਤ ਹੀ ਨਹੀਂ ਪੁੱਛੀ ਇਹਨਾਂ ਨੇ ਜੀ ਜਿਵੇਂ ਪ੍ਰਸ਼ਾਸਨ ਨੇ ਹੁਣ ਜਾ ਕੇ ਬਾਹਰੋਂ ਪ੍ਰਾਈਵੇਟ ਤੋਂ ਦਵਾਈ ਲੈ ਕੇ ਆਏ ਆ ਤੂੰ ਜਿੰਦਲ ਦਿਓ ਉਹਨਾਂ ਨੇ ਸਮਾਂ ਫਿਰ ਹੀ ਜਾ ਕੇ ਦਵਾਈ ਉਹਦੀ ਕਰਕੇ ਪਰਚੀ ਨਹੀਂ ਕੀਤੀ ਉਹ ਹੀ ਦਿੱਤੀ ਹੈ ਇਹਨਾਂ ਨੇ ਕੋਈ ਬਾਤ ਹੀ ਨਹੀਂ ਪੁੱਛੀ ਸਾਡੀ ਲੜਕੀਆਂ ਦੀ ਇੱਥੇ ਪਏ ਸਾਡਾ ਉਂਗਲਾਸਾ ਇਧਰ ਹੁਲਜਿਆ ਪਿਆ ਕੰਮ ਸਾਰਾ ਦੂਜੇ ਪਾਸੇ ਵੀ